ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੋਂ ਕਵਰ ਕਰਾਂਗੇ ਜੀ। ਨਗ ਦਿਖਾਵਾਂ ਤੁਹਾਨੂੰ ਪੰਜ ਜੀ, ਤਿੰਨ ਦੋ ਸੂਈਆਂ ਸਵਾਈਆਂ ਝੋਟੀਆਂ ਦਿਖਾਵਾਂਗੇ ਤੇ ਇੱਕ ਦਿਖਾਵਾਂ ਤੁਹਾਨੂੰ ਨੀਲੀ ਰਾਵੀ ਗੱਭਣ ਝੋਟੀ। ਦੋ ਤੁਹਾਨੂੰ ਦਿਖਾ ਦਿਆਂਗੇ ਬਹਿੜਾਂ, ਇੱਕ ਜਰਸੀ ਦੇ ਵਿੱਚ ਹੈ ਤੇ ਇੱਕ ਐਚ ਐਫ ਥੋੜੀ ਜਿਹੀ ਕ੍ਰਾਸ ਆ ਜੀ। ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ, ਫੁੱਲ ਜਾਣਕਾਰੀ ਲੈ ਕੇ ਤੁਸੀਂ ਫੇਰ ਸੌਦਾ ਖਰੀਦਣਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸੂਈਆਂ ਸਵਾਈਆਂ ਵੀ ਚੰਗੀਆਂ ਤੇ ਨੀਲੀ ਰਾਵੀ ਵੀ ਚੰਗੀ ਆ, ਪਿਓਰ ਪ੍ਰੋਪਰ ਮਾਰਕਾਂ ਦੇ ਵਿੱਚ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਗੁਰਵਿੰਦਰ?
ਹਾਂ ਹਾਂ ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।
ਪਿੰਡ ਆਪਣਾ ਜੀ?
ਪਿੰਡ ਦੀਪਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਓਕੇ ਜੀ। ਤੇ ਵਧਾਤਿਆਂ ਵਾਲੇ ਰੋਡ ਦੇ ਉੱਤੇ ਆਪਣਾ ਘਰ ਹਨਾ?
ਹਾਂਜੀ ਹਾਂਜੀ, ਦੀਪਗੜ੍ਹ ਤੋਂ ਬਧਾਤਾ ਰੋਡ ਤੇ ਘਰ ਹੈ ਜੀ, ਪਿੰਡ ਦੀਪਗੜ੍ਹ ਹੈ ਜੀ।
ਓਕੇ ਜੀ। ਤੇ ਤਾਂ ਦੱਸ ਦਈਦਾ ਕਿਉਂਕਿ ਘਰ ਭਾਲਣਾ ਸੌਖਾ ਹੋ ਜੇ ਬੰਦੇ ਨੂੰ। ਤੇ ਵੀਰੇ ਗੁਰਵਿੰਦਰ ਕਿੰਨੇ ਨਾਗ ਆ ਗਿਆ ਜੀ?
ਅੱਜ ਪੰਜ ਨਗ ਹੈ ਜੀ।
ਪੰਜ ਨਾਗ ਆ ਜੀ, ਦੋ ਆ ਗਈਆਂ ਬਹਿੜਾਂ ਟੌਪ ਦੀਆਂ ਹਨਾ, ਤੇ ਇੱਕ ਤਿੰਨ ਆ ਗਈਆਂ ਝੋਟੀਆਂ।
ਹਾਂਜੀ ਹਾਂਜੀ। ਤਿੰਨ ਝੋਟੀਆਂ, ਇੱਕ ਨੀਲੀ ਦਾ ਵੀ ਜੀ, ਦੋ ਬੈੜਾ।
ਓਕੇ ਜੀ।
ਹਾਂਜੀ
ਇੱਕ ਵੀਰੇ ਗੱਲ ਦੱਸਦੀ ਵੀ ਜਿਹੜੀ ਆਪਾਂ ਜਰਸੀ ਵਹਿੜ ਹੈਗੀ, ਕਿੱਥੋਂ ਦੀ ਖਰੀਦਦਾਰੀ ਹੁੰਦੀ ਆਪਣੀ ਇਹ?
ਹਾਂਜੀ। ਆਪਣੀ ਸਾਰੀ ਖਰੀਦਦਾਰੀ ਜੀ ਗੰਗਾ ਨਗਰ ਦੀ ਹੁੰਦੀ ਹੈ, ਰਾਜਸਥਾਨ ਦੀ ਜੀ।
ਓਕੇ, ਇਹ ਗਾਈਆਂ ਦੀ ਵੀ?
ਹਾਂਜੀ ਹਾਂਜੀ ਹਾਂਜੀ, ਆਪਾਂ ਖਰੀਦਦਾਰੀ ਉੱਧਰੋਂ ਹੀ ਕਰਦੇ ਹਾਂ ਜੀ।
ਓਕੇ ਜੀ, ਓਕੇ ਜੀ। ਤੇ ਜਿਹੜੀ ਆਪਾਂ ਜਰਸੀ ਦੇਖੀ ਨੇ ਚੰਗੇ weight ਵਾਲੀ ਤੇ ਚੰਗੇ ਇਲਾਕੇ ਦੀ ਆ ਹਨਾ, ਇਹ ਕਿਹੜਾ ਸੂਆ ਸੂੰਦੀ ਆ ਬਾਈ?
ਹਾਂਜੀ ਹਾਂਜੀ ਹਾਂਜੀ। ਇਹ ਦੂਜੇ ਸੂਏ ਸੂੰਦੀ।
ਦੂਜੇ ਸੂਏ। ਖੋਲ ਲਓ ਜੀ ਨਾਲ ਦੀ ਨਾਲ, ਖੋਲੋ, ਤੋਰਾ ਕਰਾਈਏ ਤੇ ਇੱਕ ਜੀ ਦੂਜਾ ਸੂਆ।
ਹਾਂ, ਤੋਰ ਦੇ ਬਈ।
ਕਿੰਨੇ ਦਿਨ ਬਾਕੀ ਆ ਬਾਈ ਗੁਰਵਿੰਦਰ?
ਇਹ ਪੰਜ ਦਿਨ ਬਾਕੀ ਹੈ ਜੀ।
ਤੇ ਬਾਕੀ ਦਾ ਅਸਲ ਆ ਗਈ ਹਨਾ ਜਮਾ, ਤੇ ਰੰਗ ਰੁੰਗ ਬਹੁਤ ਚੰਗਾ ਜੀ, ਬਦਾਮੀ ਕਲਰ ਦੇ ਵਿੱਚ ਆ ਗਈ, ਪਿਓਰ ਜਰਸੀ ਆ ਗਈ।
ਤੋਰ ਦੇ। ਹਾਂਜੀ ਹਾਂਜੀ, ਪਿਓਰ ਜਰਸੀ ਹੈ ਜੀ।
ਤੇ ਬਾਈ ਕਿੰਨਾ ਕੁ ਦੁੱਧ ਕੱਢ ਦੂ ਐਤਕੀ?
ਦੁੱਧ ਜੀ ਦੇ ਦੂ ਮੰਨ ਲਓ ਸੋਲਾਂ ਤੇ ਸਤਾਰਾਂ ਲੀਟਰ ਜੀ।
ਫੇਸ ਫੂਸ ਬੜਾ ਪਿਆਰਾ ਯਾਰ ਹਨਾ, ਅਸਲ ਜਰਸੀ ਆ ਜਮਾ।
ਹਾਂਜੀ ਹਾਂਜੀ
ਆ ਦੇਖੋ ਜੀ, ਆ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਵਜਨ ਬਹੁਤ ਆ ਹਨਾ, ਕੱਦ ਓਡਾ ਹੀ ਜਿੱਡਾ ਜਰਸੀ ਦਾ ਹੁੰਦਾਗਾ, ਅਸਲ ਜਰਸੀ ਆ ਜਮਾ।
ਹਾਂਜੀ ਹਾਂਜੀ
ਤੇ ਦੁੱਧ ਬਾਈ ਕਹਿੰਦਾ ਜ਼ਰੂਰ ਇਹਨੇ ਚੰਗੇ ਕੱਢਣਾ ਤੇ ਲੇਵੇ ਦੀ ਲਾ ਦੂ ਪੰਡ ਹਨਾ।
ਹਾਂਜੀ ਹਾਂਜੀ, ਹਜੇ ਬਣਨਾ ਜੀ, ਪਏ ਹਫਤਾ ਸੂਣ ਨੂੰ ਜੀ।
ਆਹ ਦੇਖੋ ਜੀ, ਬਲ ਬੁਲ ਚੰਗੇ ਪਏ।
ਹਾਂ,
ਤੇ ਬਾਈ ਕਿੰਨੇ ਕ ਪੈਸੇ
ਮੁੱਲ ਫੋਨ ਤੇ ਕਰਾਂਗੇ ਜੀ ਸਾਰੀਆਂ ਦੇ।
ਜਾਇਜ਼ ਹੀ ਹੁੰਦੇ ਅੱਗੇ ਨੂੰ ਆਏ।
ਹਾਂਜੀ ਹਾਂਜੀ, ਮੁੱਲ ਜਾਇਜ਼ ਹੋਣਗੇ ਜੀ, ਕਰਾਂਗੇ ਫੋਨ ਤੇ ਸਾਰੀਆਂ ਦੇ ਜੀ।
ਤੇ ਹੁਣ ਬਾਈ ਜਿਹੜੀ ਦੋ ਨੰਬਰ ਵੱਡੀ ਦੇਖੀ ਜਾਂਦੇ ਆਪਾਂ ਚੰਗੇ ਕੱਦ ਕਾਠ ਦੇ ਵਿੱਚ ਹਨਾ, ਤੇ ਬਾਈ ਇਹ ਕਿਹੜਾ ਸੂਆ?
ਹਾਂਜੀ ਹਾਂਜੀ।
ਇਹ ਵੀ ਦੂਜਾ ਹੀ ਦੂਜਾ ਸੂਆ ਸੂਣਾ।
ਇਹਨੇ ਵੀ ਦੂਜਾ ਸੂਣਾ ਜੀ।
ਤੇ ਕੀ ਡਿਟੇਲ ਹੈ ਇਹਦੀ?
ਇਹਨੇ ਜੀ ਪਲੂਨ ਨੇ ਦਿੱਤਾ ਪੰਦਰਾਂ ਕੁ ਲੀਟਰ ਜੀ।
ਐਤਕੀ ਕਿੱਥੋਂ ਤੱਕ ਜਾਵੜੂ ਬਾਈ?
ਇੱਕ ਤੇ ਅਠਾਰਾਂ ਉੱਨੀ ਲੀਟਰ ਮੰਨ ਕੇ ਲੈ ਜਾਓ ਜੀ ਕੋਈ।
ਤੇ ਦੁੱਧ ਵੀ ਪਾਊ ਇਹ ਵੀ ਫੈਟ ਵਾਲਾ।
ਹਾਂਜੀ ਹਾਂਜੀ, ਦੁੱਧ ਫੈਟ ਵਾਲਾ ਪਾਊ ਜੀ।
ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਹੈਗਾ। ਆਹ ਦੇਖੋ ਜੀ, ਤੋਰਾ ਤਾਰਾ ਪੂਰਾ ਚੰਗਾ ਤੇ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਹੈ। ਆਹ ਕਰੋ ਜੀ ਚੈੱਕ। ਤੇ ਸੀਲ ਸਾਊ ਆ ਬਾਈ ਪੂਰੀ ਫੁੱਲ।
ਹਾਂਜੀ ਹਾਂਜੀ, ਠੰਡੀ ਸੀਲ ਹੈ ਜੀ।
ਤੇ ਇਹਦੀ ਵੀ ਡਿਮਾਂਡ ਫਿਰ ਫੋਨ ਤੇ
ਹਾਂਜੀ, ਡਿਮਾਂਡ ਸਾਰੇ ਫੋਨ ਤੇ ਕਰਾਂਗੇ ਬੂਟੇ।
ਜਾਇਜ਼ ਹੋ ਜਮਾ।
ਹਾਂਜੀ ਹਾਂਜੀ, ਰੇਟ ਜਾਇਜ਼।
ਤੇ ਅੱਗੇ ਨੀਲੀ ਰਾਵੀ ਝੋਟੀ ਹੈ ਜਿਹੜੀ ਬਾਈ, ਪਿਓਰ ਮਾਰਕਿਆਂ ਵਾਲੀ ਹਨਾ, ਤੇ ਰੇਟ ਫਿਰ ਇਹਦਾ ਜਾਇਜ਼ ਹੀ ਹੋਊ ਹਨਾ।
ਹਾਂਜੀ ਹਾਂਜੀ। ਹਾਂ, ਰੇਟ ਜਾਇਜ਼ ਹੋਊਗਾ ਜੀ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ, ਭਲਾ ਭੁਲਾ ਇੱਕ ਪਾਸੇ ਜ਼ਰੂਰ ਕਰੀ ਬੈਠੀ ਹੈ ਨਾ ਥੋੜੀ ਜਿਹੀ।
ਤੋਰ। ਹਾਂਜੀ ਹਾਂਜੀ, ਭਾਲ ਕਰ ਗਏ ਜੀ, ਬਸ ਹੁਣ ਸੂਣ ਦੇ ਨੇੜੇ ਬੂਟੇ।
ਸੂਣ ਦੇ ਕਿੰਨੇ ਕੁ ਦਿਨ ਬਾਈ?
ਇਹ ਤਿੰਨ ਦਿਨ ਪਏ ਬੂਟੇ ਹਜੇ।
ਤਿੰਨ ਦਿਨ ਬਾਕੀ। ਤੇ ਕਿੰਨਾ ਕੁ ਦੁੱਧ ਕੱਢ ਦੂ ਬਾਈ? ਦੂਜਾ ਸੂਆ ਇਹ?
ਨਹੀਂ, ਪਹਿਲੇ ਸੂਣਾ ਹੈ ਜੀ ਬੂਟੇ।
ਅੱਛਾ, ਪਲੂਣ ਤਾਂ ਹੀ ਭਲ ਕਰੀ ਵੀ ਆ। ਓਕੇ ਜੀ।
ਹਾਂ ਹਾਂਜੀ ਹਾਂ ਹਾਂਜੀ
ਆਹ ਦੇਖੋ ਕੱਟ ਵਗੈਰਾ ਪੂਰਾ ਹਨਾ ਮੱਥੇ ਤੇ, ਪਿਓਰ ਨੀਲੀ ਰਾਵੀ ਤੇ ਉਧਰ ਬਾਰਡਰ ਏਰੀਏ ਦੀ ਮੱਝ ਆ ਹਨਾ।
ਹਾਂਜੀ ਹਾਂਜੀ ਪਿਓਰ ਨੀਲੀ ਰਾਵੀ ਹੈ ਜੀ। ਹਾਂਜੀ ਹਾਂਜੀ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। ਤੇ ਪਲੂਣ ਫਿਰ ਕਿੰਨਾ ਕੁ ਦੁੱਧ ਕੱਢ ਸਕਦੀ ਆ ਬਾਈ ਇਹ?
ਦੇ ਦੂ ਬੂਟੇ ਬਾਰਾਂ ਤੇ ਤੇਰਾਂ ਲੀਟਰ।
ਬਾਰਾਂ ਤੋਂ ਤੇਰਾਂ ਲੀਟਰ ਇਹ ਦੁੱਧ ਕੱਢੂਗੀ ਜੀ। ਬਾਕੀ ਦੀ ਗੱਲ ਚੰਗੇ ਮਾਰਕਿਆਂ ਵਾਲੀ ਆ।
ਅਲਵਾਕਸ ਤੋਂ ਗੱਭਣ ਆ ਬੂਟੇ।
ਓਕੇ ਜੀ, ਲਵਕਸ ਤੋਂ ਜੀ ਗੱਭਣ ਹੈਗੀ। ਤੇ ਜਿੰਨੀ ਕੁ ਜਾਣਕਾਰੀ ਮਿਲਦੀ ਹੈ ਉਨੀ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ। ਤੇ ਮੁੱਲ ਇਹਦਾ ਵੀ ਹੋਊ ਜਮਾ ਜਾਇਜ਼ ਤੇ ਹੋਊਗਾ ਫੋਨ ਦੇ ਉੱਤੇ ਜੀ।
ਹਾਂ ਹਾਂ ਆਹ ਥਾਂ ਤੁਹਾਨੂੰ ਦਿਖਾ ਦੇ ਬੂਟੇ, ਐ ਮੁੱਠੀ ਵਾਲਾ ਬਹੁਤ ਸੋਹਣਾ ਥਣ ਹੈ।
ਥਣ ਆਹ ਦੇਖੋ, ਮੈਂ ਕਹਿੰਦਾ ਯਾਰ ਦੂਜੇ ਸੂਏ,
ਹੈ ਪਹਿਲੇ ਭਾਵੇਂ ਆਪਾਂ ਦੂਜੇ ਸੂਏ ਕਹਿ ਕੇ ਵੇਚ ਦਈਏ।
ਪਰ ਜਿਹੜੀ ਜੈਨੂਅਨ ਗੱਲ ਰਹਿਣੀ ਉਹ ਤਾਂ ਜੈਨੂਅਨ ਹੀ ਰਹਿਣੀ ਹੈ ਨਾ ਜੀ,
ਹਾਂ ਹਾਂ ਹਾਂ, ਭਾਵੇਂ ਦੂਜੇ ਕਹਿ ਕੇ ਵੇਚ ਦਈਏ, ਪਰ ਹੈ ਪਹਿਲੇ।
ਜਮਾ ਪਹਿਲੇ ਯਾਰ ਹਨਾ।
ਹਾਂਜੀ ਹਾਂਜੀ
ਤੇ ਹੁਣ ਬਾਈ ਆ ਗਈ ਚਾਰ ਨੰਬਰ ਤੇ ਮੱਝਾਂ ਚੋਂ ਦੋ ਨੰਬਰ।
ਹਾਂਜੀ। ਹਾਂ, ਇਹ ਇਹ ਤੀਜੇ ਸੂਏ ਆ ਬੂਟੇ।
ਕਦੋਂ ਸੂਈ ਹੈ ਜੀ? ਕਦੋਂ ਸੂਈ ਹੈ?
ਇਹਨੂੰ ਚਾਰ ਕੁ ਦਿਨ ਸੂਈ ਨੂੰ ਹੋ ਗਏ।
ਚਾਰ ਦਿਨਾਂ ਦੀ ਸੂਈ ਨੂੰ ਹੋ ਗਏ।
ਹਾਂ, ਚੌਦਾਂ ਕੁ ਲੀਟਰ ਦੁੱਧ ਤਿਆਰ ਹੈ ਇਸ।
ਰੈਡੀ।
ਹਾਂ ਹਾਂ, ਰੈਡੀ ਹੈ ਜੀ, ਰੈਡੀ ਇਸ ਟਾਈਮ।
ਮਗਰ ਕੀ ਆ ਬਾਈ ਇਹਦੇ? ਮਗਰ ਕੀ ਆ?
ਮਗਰ ਕੱਟਾ ਬੂਟੇ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਹਾਂ, ਤੋਰ ਦੇ।
ਮਗਰ ਆ ਗਿਆ ਕੱਟਾ। ਕਿੱਥੋਂ ਕੁ ਤੱਕ ਬਾਈ ਗੁਰਵਿੰਦਰ ਦੁੱਧ ਨੂੰ ਜਾਵੜੂ ਇਹ?
ਮੰਨ ਲਓ ਮੇਰੇ ਹਿਸਾਬ ਨਾਲ ਦੇ ਦੂ ਸਤਾਰਾਂ ਕੁ ਲੀਟਰ ਜੀ।
ਓਕੇ, ਤੇ ਮੁੱਲ ਇਹਦਾ ਜਾਇਜ਼ ਹੀ ਹੋਊ?
ਹਾਂਜੀ ਹਾਂਜੀ। ਹਾਂ, ਮੁੱਲ ਜਾਇਜ਼ ਹੋਊ ਹੋਊ ਫੋਨ ਤੇ ਬੂਟੇ।
ਓਕੇ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼, ਚੰਗੇ ਕੱਦ ਕਾਠ ਦੇ ਵਿੱਚ। ਸੂਆ ਬਾਈ ਕਿਹੜਾ?
ਸੂਆ ਤੀਜਾ ਜੀ।
ਤੀਜਾ ਸੂਆ, ਓਰੀਜਨਲ ਜੈਨੂਅਨ ਜਮਾ। ਆਹ ਦੇਖੋ ਜੀ, ਹੂੰ ਚੰਗੀ ਸਾਫ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂਗੇ। ਤੇ ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਤੇ ਆ ਜੀ। ਆਹ ਦੇਖੋ,
ਚਵਾਈ ਬਹੁਤ ਚੰਗੀ ਆ, ਬਹੁਤ ਮੋਟੀ ਮੋਟੀ ਚਵਾਈ ਆ।
ਟੌਪ ਦੀ ਆ ਪੂਰੀ।
ਹਾਂ, ਆਪਾਂ ਧਾਰਾ ਵੀ ਮਾਰ ਕੇ ਦਿਖਾ ਦਿੰਦੇ ਬੂਟੇ ਵੀਡੀਓ 'ਚ।
ਓਕੇ ਜੀ, ਓਕੇ ਜੀ, ਮਾਰ ਦਿਓ ਧਾਰਾਂ।
ਹਾਂ,
ਆਹ ਦੇਖੋ,
ਸੋਖ ਛੱਡ ਬੱਚਾ।
ਆਹ ਦੇਖੋ ਵੀਰੋ, ਬੱਚਾ ਆਪਾਂ ਬੰਨਤਾ ਤੇ ਪਸਮਾ ਪਸਮੂ ਕਰਿਆ ਇੱਕ ਨੰਬਰ ਹਨਾ ਝੋਟੀ ਨੇ। ਆਹ ਦੇਖੋ ਪਸਮਾ ਦੇਖੋ ਪਹਿਲਾਂ ਤਾਂ, ਧਾਰਾਂ ਦੇਖੋ ਨਾ, ਇੱਕ ਨੰਬਰ ਧਾਰਾਂ ਜੀ।
ਚਵਾਈ ਦਾ ਬੂਟਾ ਐ ਸਿੱਧੀ ਗੋਲ ਆ, ਭਾਵੇਂ ਤੂੰ ਮੰਨ ਲਾ ਗਲਾਸ ਚੋਲਾ ਲੈ।
ਓਕੇ ਜੀ ਹਨਾ।
ਹਾਂ, ਹਲਾ ਚਾਰ ਚਾਰ ਧਾਰਨਾ ਮਾਰਨਾ ਤਾਂ ਐ ਹੋਊਗਾ ਅਭੀ ਕਿਲੋ ਦੁੱਧ ਫਿਰਦਾ ਥੱਲੇ ਲੈ।
ਹੂੰ ਥੱਲਿਓਂ ਦਾ ਕੋਈ ਨੌਕਸ਼ ਵਾਲਾ ਚੱਕਰ ਹੀ ਨਹੀਂ ਹਨਾ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਬਈ, ਚਵਾਈ ਪੱਖੋਂ ਨਹੀਂ ਬੂਟੇ ਕੋਈ ਮੁੜਦਾ।
ਠੀਕ ਹੈ ਜੀ।
ਲੈ ਲੈ,
ਤੇ ਕਿੰਨਾ ਕੁ ਹਾਜ਼ਰਾ ਬਾਈ ਗੁਰਵਿੰਦਰ ਹੋਣੇ
ਐ ਤਾਂ ਬਾਰਾਂ ਲੀਟਰ ਤਿਆਰ ਹੈ ਜੀ।
ਤੇ ਮੁੱਲ ਇਹਦਾ ਵੀ ਫੋਨ ਤੇ ਖੋਲ ਲਿਆ ਉਹਨੂੰ ਲਾਸਟ ਵਾਲੀ ਨੂੰ।
ਹਾਂਜੀ ਹਾਂਜੀ
ਇਹ ਵੀ ਸੂਈ ਸਵਾਈ ਆ ਬਾਈ, ਵੱਡੇ ਕੱਦ ਕਾਠ ਦੀ ਤੇ ਪਿਓਰ ਜੈਡ ਬਲੈਕ ਇਹ ਆ ਗਈ ਹਨਾ।
ਹਾਂਜੀ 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 ਹਾਂਜੀ
ਪੂਛ ਚ ਜਿੰਨੇ ਕੁ ਵਾਲ ਚਾਹੀਦੇ ਹੁੰਦੇ ਉਹਨੇ ਕੁ ਚਿੱਟੇ ਜ਼ਰੂਰ ਹੈ ਜੀ। ਤੇ ਮਗਰ ਕੀ ਆ ਬਾਈ ਇਹਦੇ?
ਹਾਂਜੀ ਹਾਂਜੀ। ਮਗਰ ਕੱਟੀ ਹੈ ਜੀ ਇਹਦੇ।
ਮਗਰ ਕੱਟੀ, ਤੇ ਕੱਟੀ ਵੀ ਖੋਲਣੀ ਤੇ ਬਰਾਬਰ ਹੀ ਪਹੁੰਚੀ ਪਈ ਹੈ ਨਾ, ਚੰਗੀ ਆ।
ਹਾਂਜੀ ਹਾਂਜੀ, ਕੱਟੀ ਵੀ ਚੰਗੇ ਟੀਕੇ ਦੀ ਜੀ।
ਤੇ ਕੈ ਦਿਨਾਂ ਦੀ ਸੂਈ ਪਿਆ ਬਾਈ ਇਹ?
ਇਹ ਪਰਸੋਂ ਸੂਈ ਆ ਜੀ ਬੂਟੇ।
ਪਰਸੋਂ ਸੂਪੀ, ਮਗਰ ਕੱਟੀ। ਤੇ ਬੌਲਾ ਕਿੰਨਾ ਫਿਰ ਹਾਜ਼ਰ?
ਬੋਲਾ ਬਾਰਾਂ ਲੀਟਰ ਥੱਲੇ ਰੈਡੀ ਹੈ ਬਈ।
ਬਾਰਾਂ ਲੀਟਰ। ਓਕੇ ਜੀ। ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ ਜੀ।
ਹਾਂਜੀ ਹਾਂਜੀ।
ਆਹ ਦੇਖੋ। ਹੂੰ ਤੇ ਕਿੱਥੋਂ ਕਿਤੇ ਕਰਜਾ ਉਡੂ ਬਾਈ ਗੁਰਵਿੰਦਰ ਇਹ?
ਇਹਨੇ ਦੇ ਦੇਣ ਜੀ ਮੰਨ ਲਓ ਸੋਲਾਂ ਤੇ ਸਤਾਰਾਂ ਲੀਟਰ ਜੀ।
ਹੂੰ ਬਾਕੀ ਦੀ ਗੱਲ ਯਾਰ ਲੇਵੇ ਦੀ ਫਿਟਿੰਗ ਫੁਟਿੰਗ ਲਮਕਮਾ ਜਾਂ ਤੇ ਵਾਧੂ ਜਾਂ ਨਹੀਂ ਹੈਗਾ ਹਨਾ ਬਾਹਲਾ।
ਹਾਂਜੀ ਹਾਂਜੀ।
ਤੇ ਕੱਦ ਕਾਠ ਨੂੰ ਜਿਹੜੀ ਆਪਾਂ ਬੋਲਤੀ ਕੋਈ ਜਾ ਕੇ ਨਾ ਉਹ ਵੱਡੇ ਕੱਦ ਕਾਠ ਚ ਆ ਜੀ।
ਹਾਂ, ਦੋਨੇ ਵੱਡੇ ਕੱਦ ਕਾਠ ਵਾਲੀਆਂ ਜੀ, ਕੋਈ ਐਂ ਥੋੜੀ ਮੰਨ ਕੇ ਨਾ ਆਵੇ ਜੀ ਕੋਈ।
ਥਣ ਲੇਵੇ ਦੀ ਪੂਰੀ ਸਾਫ, ਮਗਰ ਕੱਟੀ ਤੇ ਮੁੱਲ ਇਹਦਾ ਵੀ ਫੋਨ ਦੇ ਉੱਤੇ ਆ।
ਹਾਂ, ਮੁੱਲ ਫੋਨ ਤੇ ਹੋਣਗੇ।
ਤੇ ਬਾਰਾਂ ਤੋਂ ਤੇਰਾਂ ਲੀਟਰ ਬਾਈ ਵਾਲਾ ਹਾਜ਼ਰ।
ਹਾਂਜੀ ਹਾਂਜੀ।
ਓਕੇ। ਤੇ ਨਾਗਸੀ ਭਰਾ ਕੋਲੇ ਪੰਜ ਪੰਜੇ ਤੁਹਾਨੂੰ ਦਿਖਾਤੇ ਆ, ਤੇ ਨਹੀਂ ਇਹਦੀਆਂ ਵੀ ਧਾਰਾਂ ਮਾਰਨ ਦੇ ਵੀਡੀਓ ਥੋੜੀ ਲੰਮੀ ਹੋ ਜਾਣੀ ਆ। ਤੇ ਨੀਲੀ ਰਾਵੀ ਦਾ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਦੋ ਝੋਟੀਆਂ ਹੋਰ ਸੂਈਆਂ ਸਵਾਈਆਂ ਤੇ ਇੱਧਰ ਤੁਹਾਨੂੰ ਬਹਿੜਾਂ ਵੀ ਦਿਖਾਈਆਂ ਜਿਹੜੀਆਂ ਚੰਗੀਆਂ ਗੱਭਣਾਂ, ਤੇ ਜਰਸੀ ਦਾ ਕੋਈ ਡਰ ਨਹੀਂ ਹੁੰਦਾ। ਸੀਲ ਸਾਊ ਦਾ ਫੁੱਲ ਆ ਬਾਈ।
ਹਾਂਜੀ ਹਾਂਜੀ, ਠੰਡੀਆਂ ਸੀਲ ਆ ਜੀ ਸਾਰੇ।
ਤੇ ਨੰਬਰ ਬੋਲੀ ਬਾਈ ਇੱਕ ਵਾਰੀ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।
ਧੰਨਵਾਦ ਜੀ।